ਲੋਕ ਸਭਾ ਨਤੀਜਿਆਂ ਦੇ ਵਿੱਚ ਲੱਗੇ ਕੱਲ ਬਠਿੰਡਾ ਹਲਕੇ ਦਾ ਖਾਸਾ ਜ਼ਿਕਰ ਰਿਹਾ ਹੈ। ਬਠਿੰਡਾ ਹਲਕੇ ਦਾ ਤਾਂ ਕਰਕੇ ਕਿਉਂਕਿ ਇਹੋ ਇੱਕੋ ਸੀਟ ਹੈ, ਇਹੋ ਇੱਕੋ ਹਲਕਾ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਐਕਵਾਇਰ ਕਰ ਸਕਿਆ। ਬੀਬੀ ਹਰਸਿਮਰਤ ਕੌਰ ਬਾਦਲ ਔਸਤਨ ਪੰਜਾਹ ਹਜ਼ਾਰ ਵੋਟਾਂ ਦੀ ਵਿੱਥ ਦੇ ਨਾਲ ਜਿੱਤ ਹਾਸਲ ਕਰਦੇ ਨੇ ਔਰ ਜਿਸ ਤੋਂ ਬਾਅਦ ਹੁਣ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਿਰਕਾਰ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਇੰਨਾ ਨਿੱਘਰ ਦਾ ਪ੍ਰਦਰਸ਼ਨ, ਪਰ ਬਠਿੰਡਾ ਸੀਟ ਜਿਵੇਂ ਝੋਲੀ 'ਚ ਆਪ ਆ ਕੇ ਪੈ ਗਈ, ਇਸ ਤਰ੍ਹਾਂ ਕਿਉਂ ਕਿਉਂ ਅਚਾਨਕ ਬਠਿੰਡਾ ਸੀਟ ਦੇ ਉੱਤੇ ਗ੍ਰਾਫ ਅਕਾਲੀ ਦਲ ਦਾ ਇੰਨਾ ਜ਼ਿਆਦਾ ਵੱਧ ਗਿਆ, ਪਰ ਦੂਜੀਆਂ ਸੀਟਾਂ ਉਸੇ ਤਰ੍ਹਾਂ ਹਾਲਾਂਕਿ ਹੇਠਲੇ ਪੱਧਰ ਦੇ ਪ੍ਰਦਰਸ਼ਨ ਦੇ ਨਾਲ ਹਾਰੀਆਂ ਗਈਆਂ? ਇਸ ਸਾਰੇ ਮਾਮਲੇ ਦੇ ਉੱਤੇ ਜੇ ਸਿੱਧਾ ਨਜ਼ਰ ਮਾਰੀ ਜਾਵੇ ਤਾਂ ਜ਼ਰੂਰ ਕਿਤੇ ਨਾ ਕਿਤੇ ਸਵਾਲ ਖੜਦੇ ਨੇ, ਪਰ ਦੂਜੇ ਪਾਸੇ ਜੋ ਗੱਲਾਂ ਚੱਲਦੀਆਂ ਨੇ ਉਹਨਾਂ ਮੁਤਾਬਕ ਬੀਬੀ ਹਰਸਿਮਰਤ ਕੌਰ ਬਾਦਲ ਜਾਂ ਬਾਦਲ ਪਰਿਵਾਰ ਨੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਅਤੇ ਬੀਬੀ ਬਾਦਲ ਦੇ ਭਰਾ ਬਿਕਰਮ ਸਿੰਘ ਮਜੀਠੀਆ ਨੇ ਖਾਸੀ ਮਿਹਨਤ ਕੀਤੀ ਹੈ ਇਸ ਸੀਟ ਦੇ ਉੱਤੇ। ਇਸ ਸੀਟ ਦੇ ਉੱਤੇ ਖਾਸ ਕਰਕੇ ਕਿਉਂਕਿ ਬਠਿੰਡਾ ਹਲਕੇ ਦੇ ਵਿੱਚ ਉਹਨਾਂ ਦਾ ਰੁਝਾਨ ਕਾਫੀ ਰਿਹਾ ਆ, ਲਗਾਤਾਰ ਇਸ ਹਲਕੇ ਦੇ ਵਿੱਚ ਆ ਕੇ ਰੈਲੀਆਂ ਕੀਤੀਆਂ ਜਾਂਦੀਆਂ ਰਹੀਆਂ, ਲਗਾਤਾਰ ਇੱਥੇ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇ ਔਰ ਖਾਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਇਸ ਏਰੀਆ ਦੇ ਵਿੱਚ ਵੀ ਖਾਸੀ ਉੱਭਰਦੀ ਨਜ਼ਰ ਆਈ ਹੈ। ਪਰ ਹਰਸਿਮਰਤ ਕੌਰ ਬਾਦਲ ਜਿੰਨੀ ਵਿੱਥ ਦੇ ਨਾਲ ਜਿੱਤੇ ਨੇ, ਉਹ ਜਿੱਤ ਜਿਹੜੀ ਹੈ ਉਹ ਦੋ ਹਜ਼ਾਰ ਉੱਨੀ ਤੋਂ ਵੀ ਜ਼ਿਆਦਾ। ਪਹਿਲਾਂ ਕਦੀ ਇਸ ਇੰਨੀ ਜ਼ਿਆਦਾ ਵਿੱਥ ਤੋਂ ਹਰਸਿਮਰਤ ਕੌਰ ਬਾਦਲ ਜਿੱਤ ਹਾਸਲ ਨਹੀਂ ਕਰ ਸਕੇ। ਪਰ ਕੀ ਇਸ ਜਿੱਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸੁੱਖ ਦਾ ਸਾਹ ਲੈਣਾ ਚਾਹੀਦਾ? ਕੀ ਇਸ ਜਿੱਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹੋਰ ਕੌਨਫੀਡੈਂਟ ਹੋ ਸਕਦਾ, ਹੋਰ ਕੌਨਫੀਡੈਂਟ ਹੋ ਕੇ ਉੱਭਰ ਸਕਦਾ? ਸਵਾਲ ਇੱਥੇ ਖੜਦਾ। ਇਹ ਇੱਕ ਸੀਟ ਜਿੱਤਣਾ, ਇਸ ਦੇ ਨਾਲ ਇਹ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਰਾਹ ਅੱਗੇ ਹੋਰ ਥੋੜਾ ਸੁਖਾਲਾ ਹੋ ਸਕਦਾ। ਜ਼ਰੂਰ ਕਿਤੇ ਨਾ ਕਿਤੇ ਲੱਤ ਜਿਹੜੀ ਪੰਜਾਬ ਦੇ ਵਿੱਚ ਲੱਤ ਬੀਜੇਪੀ ਦੇ ਉੱਤੇ ਰੱਖ ਲਈ ਗਈ ਹੈ ਅੰਕੜਿਆਂ ਦੇ ਮੁਤਾਬਕ, ਪਰ ਤਾਂ ਵੀ ਜੇ ਹਲਕੇ ਤੋਂ ਹਲਕੇ ਦੇਖਿਆ ਜਾਵੇ ਤਾਂ ਬੀਜੇਪੀ ਬੜੇ ਹਲਕਿਆਂ ਦੇ ਵਿੱਚ ਅਕਾਲੀ ਦਲ ਤੋਂ ਅੱਗੇ ਰਹੀ ਹੈ। ਇਹ ਅਕਾਲੀ ਦਲ ਨੂੰ ਹਰਗਿਜ਼ ਨਹੀਂ ਭੁੱਲਣਾ ਚਾਹੀਦਾ। ਹਾਰ ਭਾਵੇਂ ਜ਼ਰੂਰ ਮਿਲੀ ਹੈ ਦੋਵੇਂ ਪਾਰਟੀਆਂ ਨੂੰ ਬਾਕੀ ਹਲਕਿਆਂ ਤੋਂ, ਪਰ ਕਿਤੇ ਨਾ ਕਿਤੇ ਬੀਜੇਪੀ ਅਕਾਲੀ ਦਲ ਤੋਂ ਅੱਗੇ ਰਿਹਾ ਆ ਕਈ ਹਲਕਿਆਂ ਤੋਂ। ਇਹ ਵੀ ਅਕਾਲੀ ਦਲ ਨੂੰ ਜਾਂਚ ਕੇ ਔਰ ਅੱਗੇ ਵਧਣ ਲੱਗੇ ਸੋਚਣਾ ਪਵੇਗਾ। ਪਰ ਦੂਜੇ ਪਾਸੇ ਗੱਲ ਕਰਦੇ ਹਾਂ ਇਸ ਹਲਕੇ ਦੀ, ਬਠਿੰਡਾ ਹਲਕੇ ਦੀ, ਇੱਥੇ ਹੀ ਕਿਉਂ ਇੰਨਾ ਰੁਝਾਨ ਰਿਹਾ? ਔਰ ਦੂਜੀ ਵੱਡੀ ਗੱਲ ਕਿ ਇਸ ਸੀਟ ਦੇ ਨਾਲ, ਇਸ ਜਿੱਤ ਦੇ ਨਾਲ ਕੀ ਅਕਾਲੀ ਦਲ ਅੱਗੇ ਹੋਰ ਪ੍ਰਫੁੱਲਤ ਹੋ ਸਕੇਗਾ? ਅਕਾਲੀ ਦਲ ਦੇ ਉੱਤੇ ਇੱਕ ਵੱਡਾ ਰਾਜ ਹੈ, ਉਹ ਰਾਜ ਕਿਹਾ ਜਾਂਦਾ ਹੈ ਕਿ ਇੱਕ ਪਰਿਵਾਰ ਦਾ ਹੈ, ਬਾਦਲ ਪਰਿਵਾਰ ਦਾ ਹੈ। ਜ਼ਰੂਰ ਉੱਨੀ ਸੌ ਪਚਾਨਵੇਂ ਤੋਂ ਬਾਅਦ ਇਹ ਰਾਜ ਬਾਦਲ ਪਰਿਵਾਰ ਦਾ ਅਕਾਲੀ ਦਲ ਦੇ ਉੱਤੇ ਬਣਿਆ ਰਿਹਾ, ਪਰ ਕੀ ਇਹ ਰਾਜ ਹੁਣ ਬਰਕਰਾਰ ਰਹਿ ਸਕੇਗਾ? ਇਸੇ ਨੂੰ ਸ਼ਾਇਦ ਬਚਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਫਿਰੋਜ਼ਪੁਰ ਦੀ ਸੀਟ ਨਹੀਂ ਲੜੀ। ਇਸੇ ਨੂੰ ਬਚਾਉਣ ਵਾਸਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਜਾਂ ਕਿਸੇ ਹੋਰ ਬਾਦਲ ਪਰਿਵਾਰ ਦੇ ਨੁਮਾਇੰਦੇ ਨੇ, ਮੈਂਬਰ ਨੇ ਕੋਈ ਹੋਰ ਸੀਟ ਨਹੀਂ ਲੜੀ, ਤਾਂ ਕਿ ਬਠਿੰਡਾ ਹਲਕੇ ਨੂੰ, ਆਪਣੇ ਗੜ੍ਹ ਨੂੰ ਬਚਾਇਆ ਜਾ ਸਕੇ ਔਰ ਬਚਾ ਕੇ ਆਪਣਾ ਰਾਜ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਾਇਮ ਰੱਖਿਆ ਜਾ ਸਕੇ। ਹੁਣ ਘੱਟੋ ਘੱਟ ਸੁਖਬੀਰ ਬਾਦਲ ਇਹ ਕਹਿਣ ਜੋਗੇ ਤਾਂ ਹੋ ਗਏ ਕਿ ਅਸੀਂ, ਸਾਡੇ ਪਰਿਵਾਰ ਨੇ ਤਾਂ ਇੱਕ ਸੀਟ ਜਿੱਤ ਲਈ, ਬਾਕੀ ਪਾਰਟੀ ਦੇ ਮੈਂਬਰਾਂ ਨੇ ਨਹੀਂ ਜਿੱਤੀ। ਇਹ ਉਹਨਾਂ ਦੇ ਉੱਤੇ ਹੁਣ ਸਵਾਲ ਖੜਦਾ। ਇਹ ਇੱਕ ਬਹੁਤ ਸੋਚੀ ਸਮਝੀ ਪਲੈਨਿੰਗ ਸੀ। ਜੇ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਖੜਦੇ ਤਾਂ ਸ਼ਾਇਦ ਉਹ ਹਾਰ ਜਾਂਦੇ, ਕਿਉਂਕਿ ਉਹਨਾਂ ਨੂੰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦਾ ਨਤੀਜਾ ਜਿਹੜਾ ਉਹ ਡਰਾ ਰਿਹਾ ਸੀ। ਨਾਲ ਦੀ ਨਾਲ ਉਹਨਾਂ ਦੇ ਹੋਰ ਪਰਿਵਾਰਕ ਮੈਂਬਰ, ਪਰਿਵਾਰਕ ਜੀ ਜਿਹੜੇ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ ਵੀ, ਤਾਂ ਉਹ ਵੀ ਇਸੇ ਲੜੀ ਦੇ ਵਿੱਚ ਹੁਣ ਆਉਣ ਲੱਗ ਗਏ ਨੇ। ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਕਿ ਜੇ ਖਡੂਰ ਸਾਹਿਬ ਤੋਂ ਬਿਕਰਮ ਸਿੰਘ ਮਜੀਠੀਆ ਆਉਂਦੇ ਤਾਂ ਜ਼ਰੂਰ ਟੱਕਰ ਦਿੱਤੀ ਜਾ ਸਕਦੀ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਪਰ ਤਾਂ ਵੀ ਵਿਰਸਾ ਸਿੰਘ ਵਲਟੋਹਾ ਆਏ ਔਰ ਜਿੱਤ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਝੋਲੀ ਪੈ ਗਈ। ਪਰ ਗੱਲ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਦੀ ਜਾਂ ਬਾਦਲ ਪਰਿਵਾਰ ਦੀ। ਸੁਖਬੀਰ ਸਿੰਘ ਬਾਦਲ ਨੇ ਇਸ ਦਾਅਵੇ ਦੇ ਨਾਲ ਸੀਟ ਨਹੀਂ ਲੜੀ ਕਿ ਇੱਕ ਪਰਿਵਾਰ ਨੂੰ ਇੱਕ ਵੋਟ ਦਿੱਤੀ ਜਾਣੀ, ਇੱਕ ਸੀਟ ਦਿੱਤੀ ਜਾਣੀ ਚਾਹੀਦੀ ਹੈ, ਜਿਸ ਆਧਾਰ ਦੇ ਉੱਤੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਤੋਂ ਉਤਾਰਿਆ ਗਿਆ। ਪਰ ਗੱਲ ਇਹ ਸੀ ਕਿ ਜੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਤੋਂ ਨਾ ਉਤਾਰਦੇ ਔਰ ਆਪ ਜੇ ਉਤਰ ਜਾਂਦੇ ਤਾਂ ਉਹਨਾਂ ਦਾ ਵੀ ਜਿੱਤਣਾ ਨਾਮੁਮਕਿਨ ਹੋ ਸਕਦਾ ਸੀ, ਜਾਂ ਫਿਰ ਜੇ ਹਰਸਿਮਰਤ ਕੌਰ ਬਾਦਲ ਨੂੰ ਉਤਾਰ ਵੀ ਦਿੱਤਾ ਸੀ ਤੇ ਆਪ ਵੀ ਫਿਰੋਜ਼ਪੁਰ ਤੋਂ ਲੜਦੇ ਤਾਂ ਜ਼ਾਹਿਰ ਤਾਂ ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਸ਼ਾਇਦ ਪਤਾ ਸੀ ਕਿ ਲੋਕਾਂ ਨੇ ਇਸ ਵਾਰ ਫਤਵਾ ਉਹਨਾਂ ਦੇ ਨਾਂ ਦਾ ਨਹੀਂ ਦੇਣਾ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਉਹਨਾਂ ਦੇ ਸਾਹਮਣੇ ਸਨ। ਹਾਲਾਂਕਿ ਬੀਬੀ ਹਰਸਿਮਰਤ ਕੌਰ ਬਾਦਲ ਵੱਡੇ ਮਾਰਜਨ ਨਾਲ ਜਿੱਤੇ ਨੇ। ਹੁਣ ਜਿੱਤ ਦੇ ਉੱਤੇ ਆ ਜਾਂਦੇ ਆ। ਜਿੱਤ ਜਿਹੜੀ ਪੰਜਾਹ ਹਜ਼ਾਰ ਵੋਟਾਂ ਦੇ ਔਸਤ ਦੀ ਜਿਹੜੀ ਜਿੱਤ ਹੈਗੀ ਹੈ, ਐਵਰੇਜ ਦੀ ਜਿੱਤ ਹੈਗੀ ਹੈ, ਉਸ ਜਿੱਤ ਦੇ ਆਧਾਰ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਇਹ ਜਿੱਤ ਜਿਹੜੀ ਹੈ ਇਹ ਡਾਇਰੈਕਟ ਔਰ ਇਨਡਾਇਰੈਕਟ ਫਾਇਦੇ ਜਿਹੜੇ ਨੇ ਉਹ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇ ਨੇ। ਇਸ ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਬੀਜੇਪੀ ਨੇ ਵੀ ਜਿਹੜੀ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਉਹ ਅਕਾਲੀ ਦਲ ਦਾ ਸੀ। ਬੀਬੀ ਪਰਮਪਾਲ ਕੌਰ ਸਿੱਧੂ ਉਹ ਅਕਾਲੀ ਦਲ ਦੇ ਬੈਕਗ੍ਰਾਉਂਡ ਤੋਂ ਨੇ। ਹਾਲਾਂਕਿ ਉਹਨਾਂ ਨੇ ਆਪਣਾ ਡੈਬਿਊ ਜਿਹੜਾ ਉਹ ਬੀਜੇਪੀ ਦੇ ਵਿੱਚ ਕੀਤਾ ਸੀਗਾ, ਜ਼ਰੂਰ ਬੀਜੇਪੀ ਦੇ ਵੱਲੋਂ ਚੋਣ ਮੈਦਾਨ 'ਚ ਉਤਰੇ ਸੀ। ਔਰ ਦੂਜੇ ਪਾਸੇ ਲੱਖਾ ਸਿਧਾਣਾ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਵਿਚਰੇ ਨੇ। ਪਰ ਕਿਹਾ ਜਾ ਰਿਹਾ ਕਿ ਇਹਨਾਂ ਦੋਵਾਂ ਉਮੀਦਵਾਰਾਂ ਦਾ ਸਿੱਧਾ ਅਸਿੱਧਾ ਫਾਇਦਾ ਜਿਹੜਾ ਉਹ ਅਕਾਲੀ ਦਲ ਨੂੰ ਪਹੁੰਚਿਆ ਆ। ਇਹਨਾਂ ਦੋਵਾਂ ਉਮੀਦਵਾਰਾਂ ਦੇ ਚੋਣ ਮੈਦਾਨ 'ਚ ਆਉਣ ਦੇ ਨਾਲ ਸਿੱਧਾ ਅਸਿੱਧਾ ਫਾਇਦਾ ਜਿਹੜਾ ਉਹ ਅਕਾਲੀ ਦਲ ਨੂੰ ਮਿਲਿਆ ਆ ਔਰ ਬੀਬੀ ਹਰਸਿਮਰਤ ਕੌਰ ਬਾਦਲ ਪੰਜਾਹ ਹਜ਼ਾਰ ਵੋਟਾਂ ਦੀ ਲੀਡ ਜਿਹੜੀ ਹੈ ਉਹ ਹਾਸਲ ਕਰ ਸਕੇ। ਖੈਰ, ਇਹ ਤਾਂ ਇੱਕ ਗੱਲ ਹੈ, ਪਰ ਹੁਣ ਗੱਲ ਇੱਥੇ ਖੜਦੀ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਆਉਂਦਾ ਸਮਾਂ ਆਪਣਾ ਰਸੂਖ ਅਖਤਿਆਰ ਰੱਖ ਸਕਦਾ ਆ? ਉਹ ਮੌਜੂਦਾ ਸਮੇਂ ਦੇ ਵਿੱਚ ਜੋ ਨਤੀਜੇ ਆਏ ਨੇ ਉਹਨਾਂ ਤੋਂ ਭਲੀ ਭਾਂਤ ਕਲੀਅਰ ਹੁੰਦਾ ਹੈ, ਕਿਉਂਕਿ ਵੱਖ-ਵੱਖ ਹਲਕਿਆਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਵਧੀਆ ਪ੍ਰਦਰਸ਼ਨ ਨਹੀਂ ਕੀਤਾ ਗਿਆ। ਇਹੋ ਜੀ ਸਥਿਤੀ ਬਣ ਗਈ ਕਈ ਥਾਵਾਂ ਦੇ ਉੱਤੇ ਕਿ ਅਕਾਲੀ ਲੀਡਰ ਲੱਖ ਤੋਂ ਉੱਪਰ ਹੀ ਨਹੀਂ ਪਹੁੰਚੇ। ਸ਼ਾਇਦ ਇਹਦਾ ਇੱਕ ਕਾਰਨ ਹੈਗਾ ਕਿ ਮੂਲ ਅਕਾਲੀ ਲੀਡਰ ਜਿਹੜੇ ਨੇ ਉਹਨਾਂ ਦਾ ਰਸੂਖ ਹੌਲੀ-ਹੌਲੀ ਘਟਦਾ ਜਾ ਰਿਹਾ, ਉਹਨਾਂ ਦਾ ਲੋਕਾਂ ਦੇ ਵਿੱਚ ਵਿਚਰਨਾ ਘਟਦਾ ਜਾ ਰਿਹਾ। ਬੀਬੀ ਹਰਸਿਮਰਤ ਕੌਰ ਬਾਦਲ ਜ਼ਰੂਰ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਨੇ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਉੱਘੇ ਹੋਏ ਨਜ਼ਰ ਆਉਂਦੇ ਨੇ, ਪਰ ਬਾਕੀ ਅਕਾਲੀ ਲੀਡਰ ਜਿਹੜੇ ਨੇ ਉਹ ਉਸ ਹੱਦ ਤੱਕ ਲੋਕਾਂ ਦੇ ਨਾਲ ਸੰਪਰਕ ਨਹੀਂ ਬਣਾ ਸਕੇ ਜਾਂ ਫਿਰ ਨਹੀਂ ਬਣਾ ਸਕਣਗੇ, ਕਿਉਂਕਿ ਜਿਹੜੇ ਜ਼ਿਆਦਾਤਰ ਅਕਾਲੀ ਲੀਡਰ ਨੇ ਉਹ ਇਧਰੋਂ ਉਧਰੋਂ ਫੜੇ ਪ੍ਰਤੀਤ ਹੋ ਰਹੇ ਨੇ ਔਰ ਬਾਕੀ ਦੇ ਅਕਾਲੀ ਲੀਡਰ ਪਹਿਲੀ ਵਾਰ ਸ਼ਾਇਦ ਇਸ ਚੋਣ ਮੈਦਾਨ 'ਚ ਉਤਰੇ ਸਨ, ਕਿਉਂਕਿ ਪਹਿਲਾਂ ਤਾਂ ਗੱਠਜੋੜ ਦੀ ਸਰਕਾਰ ਸੀ ਔਰ ਗੱਠਜੋੜ ਵੇਲੇ ਜ਼ਰੂਰ ਵੋਟਾਂ ਜਿਹੜੀਆਂ ਵੰਡ ਲਈਆਂ ਜਾਂਦੀਆਂ ਸੀ। ਪਰ ਹੁਣ ਅਕਾਲੀ ਦਲ ਕੀ ਕਰੇਗਾ ਇਸ ਉੱਤੇ ਦਾਰੋਮਦਾਰ ਟਿਕਿਆ ਹੋਇਆ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.